ਜਿਹੜਾ ਵੀ ਕੋਈ ਨਸ਼ਾ ਹੈ, ਕਿਸੇ ਗੁਆਂਢੀ ਸੂਬੇ ਦੀ ਦੇਣ ਨਹੀਂ ਹੁੰਦਾ। ਯਾਦ ਰੱਖਿਓ, ਪਹਿਲੀ ਗੱਲ ਤਾਂ। ਜੇ ਕਹੀਏ ਵੀ ਹਿਮਾਚਲ ਸਾਨੂੰ ਨਸ਼ਾ ਦਿੰਦਾ, ਇਹ ਵੀ ਗਲਤ ਹੈ। ਜੇ ਕਹੀਏ ਹਰਿਆਣਾ ਸਾਨੂੰ ਨਸ਼ਾ ਦਿੰਦਾ, ਇਹ ਵੀ ਗਲਤ ਹੈ। ਜੇ ਕਹੀਏ ਪੰਜਾਬ ਹਿਮਾਚਲ ਨੂੰ ਨਸ਼ਾ ਦਿੰਦਾ, ਇਹ ਵੀ ਗਲਤ ਹੈ। ਰੌਲਾ ਹੈ ਵੀ ਜਿਹੜੇ ਨਸ਼ੇਬਾਜ਼, ਜਿਨ੍ਹਾਂ ਨੂੰ ਨਸ਼ੇਬਾਜ਼ ਕਿਹਾ ਜਾਂਦਾ, ਨਸ਼ਿਆਂ ਦਾ ਵਪਾਰ ਕਰਦੇ ਆ, ਉਹਨੂੰ ਕਹਿੰਦੇ ਆ ਬੂਟ ਲੈਗਰ, ਨਜਾਇਜ਼ ਫਰੋਸ਼ ਤੇ ਪੁਲਿਸ ਤੇ ਪੋਲੀਟੀਸ਼ਨ। ਇਹ ਤਿੰਨ ਬੰਦੇ ਇਕੱਠੇ ਹੁੰਦੇ ਨੇ ਕਿਸੇ ਵੀ ਸੂਬੇ 'ਚ ਹੋਣ। ਇਹਨਾਂ ਨੇ ਨਸ਼ੇ ਦਾ ਕਾਰੋਬਾਰ ਕਰਨਾ ਹੁੰਦਾ, ਜਵਾਨੀ ਨੂੰ ਉਹਦਾ ਸ਼ਿਕਾਰ ਬਣਨਾ ਹੁੰਦਾ, ਬੁਢਾਪੇ ਨੂੰ ਪੂਰੀ ਤਰ੍ਹਾਂ ਰੋਗ ਗ੍ਰਸਤ ਕਰ ਦੇਣਾ ਹੁੰਦਾ। ਹੁਣ ਤਾਂ ਇਹਨਾਂ ਨੇ ਦੇਸ਼ ਦੀਆਂ ਧੀਆਂ ਭੈਣਾਂ ਨੂੰ ਵੀ ਨਸ਼ੇ ਦੇ ਵਿੱਚ ਪਾਤਾ। Punjab 'ਚ ਨਸ਼ਾ ਕਿੱਥੋਂ ਆਇਆ? Punjab ਆਪ ਨਸ਼ੇ ਪੈਦਾ ਕਰਦਾ। Punjab ਦੇ ਵਿੱਚ ਬੀੜੀ, ਸਿਗਰਟ, ਤਮਾਕੂ ਪੈਦਾ ਹੀ ਨਹੀਂ ਹੁੰਦਾ। ਕਿੱਥੇ ਪੈਦਾ ਹੁੰਦਾ ਹੈ? ਉਹਨੂੰ ਪੁੱਛੋ ਬੀਬੀ Kangana ਨੂੰ, ਕਿੱਥੋਂ ਪੈਦਾ ਹੁੰਦਾ ਹੈ? ਉਹ ਤਮਾਕੂ ਕੌਣ ਲਿਆਉਂਦਾ? ਉਹ ਤਮਾਕੂ ਸਾਰਾ ਹਿਮਾਚਲ 'ਚ ਵੀ ਜਾਂਦਾ, Punjab 'ਚ ਵੀ ਜਾਂਦਾ, ਹਰਿਆਣੇ 'ਚ ਵੀ ਜਾਂਦਾ, ਦਿੱਲੀ 'ਚ ਵੀ ਜਾਂਦਾ, ਰਾਜਸਥਾਨ 'ਚ ਵੀ ਜਾਂਦਾ, ਮੱਧ ਪ੍ਰਦੇਸ਼ 'ਚ ਵੀ ਜਾਂਦਾ, ਸਾਰਾ ਉੱਤਰੀ ਭਾਰਤ ਤਮਾਕੂ ਪੀਂਦਾ। ਫਿਰ ਉਹ ਨਸ਼ਾ Punjab ਪੈਦਾ ਕਰਦਾ ਜਾਂ Punjab ਦਿੰਦਾ ਉਹਨਾਂ ਵੀ ਆਹ ਨਸ਼ਾ ਕਰੋ? ਨਹੀਂ, ਬੂਟ ਲੈਗਰ, ਨਜਾਇਜ਼ ਫਰੋਸ਼, ਪੁਲਿਸ ਤੇ ਪੋਲੀਟੀਸ਼ੀਅਨ, ਤਿੰਨ ਬੰਦੇ ਨੇ, ਕਿਉਂਕਿ ਇਹਦੇ ਵਿੱਚ ਨਸ਼ੇ ਦਾ ਜਿਹੜਾ ਨਫਾ ਨਾ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਸ਼ਰਾਬ ਦਾ ਕਿੱਡਾ ਵੱਡਾ ਨਸ਼ਾ। ਹੁਣ ਸ਼ਰਾਬ ਹੀ ਲਾ ਲਓ, ਸ਼ਰਾਬ ਦਾ ਕਾਨੂੰਨ Punjab ਨੇ ਬਣਾਇਆ ਸੀ, ਅੰਗਰੇਜ਼ ਬਣਾ ਕੇ ਗਿਆ? Punjab ਦਾ ਓਪੀਅਮ ਐਕਟ Punjab ਦੇ ਲੋਕਾਂ ਨੇ ਬਣਾਇਆ ਸੀ, ਅੰਗਰੇਜ਼ ਨੇ ਬਣਾਇਆ ਸੀ? ਹੁਣ ਵੀ ਕਿੰਨੇ ਸੂਬਿਆਂ ਦੇ ਵਿੱਚ ਚੱਲਦਾ, ਰਾਜਸਥਾਨ 'ਚ ਚੱਲਦਾ ਕਿ ਨਹੀਂ? Punjab 'ਚ ਤਾਂ ਬੰਦ ਹੈ ਫੀਮ। ਫਿਰ Punjab 'ਚ ਫੀਮ ਆਉਂਦੀ ਕਿੱਥੋਂ ਹੈ? ਇਹ ਵੀ ਵੇਖੋ, ਕਿਹੜਾ ਪੈਦਾ ਕਰਦਾ ਫੀਮ? Kangana ਜੀ ਨੂੰ ਰੋਮਾਂਟਿਕ ਗੱਲਾਂ ਕਰਨ ਦੀ ਥਾਂ ਯਥਾਰਥ ਗੱਲਾਂ ਕਰੇ। ਠੀਕ ਹੈ, ਰੋਮਾਂਟਿਕ ਗੱਲਾਂ ਫਿਲਮੀ ਜਗਤ 'ਚ ਚੱਲ ਜਾਂਦੀਆਂ ਤੁਹਾਡੇ ਜਿਸਮਾਨੀ ਜਿਹੜੀ ਸੁੰਦਰਤਾ ਹੈ ਫਿਲਮੀ ਜਗਤ 'ਚ ਚੱਲ ਜਾਂਦੀ ਹੈ, ਕਲਾਤਮਕ ਤੌਰ 'ਤੇ ਢੁੱਚਰਬਾਜ਼ੀਆਂ ਵੀ ਫਿਲਮੀ ਜਗਤ 'ਚ ਚੱਲ ਜਾਂਦੀਆਂ, ਪਰ ਜਦੋਂ ਤੁਸੀਂ ਸਿਆਸਤਦਾਨ ਬਣਦੇ ਹੋ, ਉਹਦੇ 'ਚ ਤਿੰਨ ਚੀਜ਼ਾਂ ਜ਼ਰੂਰੀ ਹੁੰਦੀਆਂ ਸਿਆਸਤਦਾਨ ਦੇ ਲਈ। ਕੀ? ਪਹਿਲੀ ਗੱਲ ਤਾਂ ਸਿਆਸਤਦਾਨ ਦਾ ਕਰੈਕਟਰ ਬਹੁਤ ਉੱਚਾ ਹੋਣਾ ਚਾਹੀਦਾ, ਕਰੈਕਟਰ। ਫਿਰ ਹੋਣਾ ਚਾਹੀਦਾ ਕੈਲੀਬਰ, ਫਿਰ ਹੋਣੀ ਚਾਹੀਦੀ ਹੈ ਕੁਆਲੀਫਿਕੇਸ਼ਨ। ਜੇ ਇਹਨਾਂ ਤਿੰਨਾਂ 'ਚ ਬੀਬੀ ਪੂਰੀ ਉਤਰਦੀ ਆ ਤੇ ਆਪਣੇ ਜੋ ਅੱਜ ਤੱਕ ਉਹਨੇ ਬਿਆਨ ਦਿੱਤੇ ਆ ਉਹਤੇ ਵਿਚਾਰ ਕਰੇ। ਜਿਹੜਾ ਵੀ ਕੋਈ ਨਸ਼ਾ ਹੈ, ਕਿਸੇ ਗੁਆਂਢੀ ਸੂਬੇ ਦੀ ਦੇਣ ਨਹੀਂ ਹੁੰਦਾ। ਯਾਦ ਰੱਖਿਓ, ਪਹਿਲੀ ਗੱਲ ਤਾਂ। ਜੇ ਕਹੀਏ ਵੀ ਹਿਮਾਚਲ ਸਾਨੂੰ ਨਸ਼ਾ ਦਿੰਦਾ, ਇਹ ਵੀ ਗਲਤ ਹੈ। ਜੇ ਕਹੀਏ ਹਰਿਆਣਾ ਸਾਨੂੰ ਨਸ਼ਾ ਦਿੰਦਾ, ਇਹ ਵੀ ਗਲਤ ਹੈ। ਜੇ ਕਹੀਏ Punjab ਹਿਮਾਚਲ ਨੂੰ ਨਸ਼ਾ ਦਿੰਦਾ, ਇਹ ਵੀ ਗਲਤ ਹੈ। ਰੌਲਾ ਹੈ ਵੀ ਜਿਹੜੇ ਨਸ਼ੇਬਾਜ਼, ਜਿਨ੍ਹਾਂ ਨੂੰ ਨਸ਼ੇਬਾਜ਼ ਕਿਹਾ ਜਾਂਦਾ, ਨਸ਼ਿਆਂ ਦਾ ਵਪਾਰ ਕਰਦੇ ਆ, ਉਹਨੂੰ ਕਹਿੰਦੇ ਆ ਬੂਟ ਲੈਗਰ, ਨਜਾਇਜ਼ ਫਰੋਸ਼ ਤੇ ਪੁਲਿਸ ਤੇ ਪੋਲੀਟੀਸ਼ਨ। ਇਹ ਤਿੰਨ ਬੰਦੇ ਇਕੱਠੇ ਹੁੰਦੇ ਨੇ ਕਿਸੇ ਵੀ ਸੂਬੇ 'ਚ ਹੋਣ। ਇਹਨਾਂ ਨੇ ਨਸ਼ੇ ਦਾ ਕਾਰੋਬਾਰ ਕਰਨਾ ਹੁੰਦਾ, ਜਵਾਨੀ ਨੂੰ ਉਹਦਾ ਸ਼ਿਕਾਰ ਬਣਨਾ ਹੁੰਦਾ, ਬੁਢਾਪੇ ਨੂੰ ਪੂਰੀ ਤਰ੍ਹਾਂ ਰੋਗ ਗ੍ਰਸਤ ਕਰ ਦੇਣਾ ਹੁੰਦਾ। ਹੁਣ ਤਾਂ ਇਹਨਾਂ ਨੇ ਦੇਸ਼ ਦੀਆਂ ਧੀਆਂ ਭੈਣਾਂ ਨੂੰ ਵੀ ਨਸ਼ੇ ਦੇ ਵਿੱਚ ਪਾਤਾ। Punjab 'ਚ ਨਸ਼ਾ ਕਿੱਥੋਂ ਆਇਆ? Punjab ਆਪ ਨਸ਼ੇ ਪੈਦਾ ਕਰਦਾ। Punjab ਦੇ ਵਿੱਚ ਬੀੜੀ, ਸਿਗਰਟ, ਤਮਾਕੂ ਪੈਦਾ ਹੀ ਨਹੀਂ ਹੁੰਦਾ। ਕਿੱਥੇ ਪੈਦਾ ਹੁੰਦਾ ਹੈ? ਉਹਨੂੰ ਪੁੱਛੋ ਬੀਬੀ Kangana ਨੂੰ, ਕਿੱਥੋਂ ਪੈਦਾ ਹੁੰਦਾ ਹੈ? ਉਹ ਤਮਾਕੂ ਕੌਣ ਲਿਆਉਂਦਾ ਹੈ? ਉਹ ਤਮਾਕੂ ਸਾਰਾ ਹਿਮਾਚਲ 'ਚ ਵੀ ਜਾਂਦਾ ਹੈ, Punjab 'ਚ ਵੀ ਜਾਂਦਾ ਹੈ, ਹਰਿਆਣੇ 'ਚ ਵੀ ਜਾਂਦਾ ਹੈ, ਦਿੱਲੀ 'ਚ ਵੀ ਜਾਂਦਾ ਹੈ, ਰਾਜਸਥਾਨ 'ਚ ਵੀ ਜਾਂਦਾ ਹੈ, ਮੱਧ ਪ੍ਰਦੇਸ਼ 'ਚ ਵੀ ਜਾਂਦਾ, ਸਾਰਾ ਉੱਤਰੀ ਭਾਰਤ ਤਮਾਕੂ ਪੀਂਦਾ। ਫਿਰ ਉਹ ਨਸ਼ਾ Punjab ਪੈਦਾ ਕਰਦਾ ਜਾਂ Punjab ਦਿੰਦਾ ਉਹਨਾਂ ਨੂੰ ਵੀ ਆਹ ਨਸ਼ਾ ਕਰੋ? ਨਹੀਂ, ਬੂਟਲੈਗਰ, ਨਜਾਇਜ਼ ਫਰੋਸ਼, ਪੁਲਿਸ ਤੇ ਪੋਲੀਟੀਸ਼ੀਅਨ, ਤਿੰਨ ਬੰਦੇ ਨੇ, ਕਿਉਂਕਿ ਇਹਦੇ ਵਿੱਚ ਨਸ਼ੇ ਦਾ ਜਿਹੜਾ ਨਫਾ ਨਾ ਬਹੁਤ ਜ਼ਿਆਦਾ ਹੈ ਬਹੁਤ ਜ਼ਿਆਦਾ। ਸ਼ਰਾਬ ਦਾ ਕਿੱਡਾ ਵੱਡਾ ਨਸ਼ਾ ਹੈ। ਹੁਣ ਸ਼ਰਾਬ ਹੀ ਲਾ ਲਓ, ਸ਼ਰਾਬ ਦਾ ਕਾਨੂੰਨ Punjab ਨੇ ਬਣਾਇਆ ਸੀ, ਅੰਗਰੇਜ਼ ਬਣਾ ਕੇ ਗਿਆ? Punjab ਦਾ ਓਪੀਅਮ ਐਕਟ Punjab ਦੇ ਲੋਕਾਂ ਨੇ ਬਣਾਇਆ ਸੀ, ਅੰਗਰੇਜ਼ ਨੇ ਬਣਾਇਆ ਸੀ? ਹੁਣ ਵੀ ਕਿੰਨੇ ਸੂਬਿਆਂ ਦੇ ਵਿੱਚ ਚੱਲਦਾ ਹੈ, ਰਾਜਸਥਾਨ 'ਚ ਚੱਲਦਾ ਕਿ ਨਹੀਂ? Punjab 'ਚ ਤਾਂ ਬੰਦ ਹੈ ਫੀਮ। ਫਿਰ Punjab 'ਚ ਫੀਮ ਆਉਂਦੀ ਕਿੱਥੋਂ ਹੈ? ਇਹ ਵੀ ਵੇਖੋ, ਕਿਹੜਾ ਪੈਦਾ ਕਰਦਾ ਫੀਮ? Kangana ਜੀ ਨੂੰ ਰੋਮਾਂਟਿਕ ਗੱਲਾਂ ਕਰਨ ਦੀ ਥਾਂ ਯਥਾਰਥ ਗੱਲਾਂ ਕਰੇ। ਠੀਕ ਹੈ, ਰੋਮਾਂਟਿਕ ਗੱਲਾਂ ਫਿਲਮੀ ਜਗਤ 'ਚ ਚੱਲ ਜਾਂਦੀਆਂ ਤੁਹਾਡੇ ਜਿਸਮਾਨੀ ਜਿਹੜੀ ਸੁੰਦਰਤਾ ਹੈ ਫਿਲਮੀ ਜਗਤ 'ਚ ਚੱਲ ਜਾਂਦੀ ਹੈ, ਕਲਾਤਮਕ ਤੌਰ ਤੇ ਢੁੱਚਰਬਾਜ਼ੀਆਂ ਵੀ ਫਿਲਮੀ ਜਗਤ 'ਚ ਚੱਲ ਜਾਂਦੀਆਂ, ਪਰ ਜਦੋਂ ਤੁਸੀਂ ਸਿਆਸਤਦਾਨ ਬਣਦੇ ਹੋ, ਉਹਦੇ 'ਚ ਤਿੰਨ ਚੀਜ਼ਾਂ ਜ਼ਰੂਰੀ ਹੁੰਦੀਆਂ ਸਿਆਸਤਦਾਨ ਦੇ ਲਈ। ਕੀ? ਪਹਿਲੀ ਗੱਲ ਤਾਂ ਸਿਆਸਤਦਾਨ ਦਾ ਕਰੈਕਟਰ ਬਹੁਤ ਉੱਚਾ ਹੋਣਾ ਚਾਹੀਦਾ, ਕਰੈਕਟਰ। ਫਿਰ ਹੋਣਾ ਚਾਹੀਦਾ ਕੈਲੀਬਰ, ਫਿਰ ਹੋਣੀ ਚਾਹੀਦੀ ਹੈ ਕੁਆਲੀਫਿਕੇਸ਼ਨ। ਜੇ ਇਹਨਾਂ ਤਿੰਨਾਂ 'ਚ ਬੀਬੀ ਪੂਰੀ ਉਤਰਦੀ ਆ ਤੇ ਆਪਣੇ ਜੋ ਅੱਜ ਤੱਕ ਉਹਨੇ ਬਿਆਨ ਦਿੱਤੇ ਆ ਉਹਤੇ ਵਿਚਾਰ ਕਰੇ।